ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਇਹ ਜੋ ਪਾਵਨ ਸ਼ਬਦ ਬਖਸ਼ਿਸ਼ ਕੀਤਾ ਹੈ, ਇਸ ਸ਼ਬਦ ਦੀਆਂ ਰਹਾਉ ਵਾਲੀਆਂ ਪੰਕਤੀਆਂ 'ਚ ਸਤਿਗੁਰਾਂ ਨੇ ਆਖਿਆ, ਸਾਹਿਬ ਨਿਤਾਣਿਆਂ ਕਾ ਤਾਣ, ਜਿਹੜਾ ਉਹ ਪਰਮਾਤਮਾ ਹੈ, ਸੱਚਾ ਸਾਹਿਬ, ਜਿਹਨੂੰ ਧੰਨ ਗੁਰੂ ਮਹਾਰਾਜ ਨੇ ਆਖਿਆ ਹੈ, ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਉਸ ਇਕਲੌਤੇ ਸਾਹਿਬ ਦੀ ਇੱਥੇ ਗੱਲ ਹੋ ਰਹੀ ਹੈ। ਸਾਹਿਬ ਨਿਤਾਣਿਆਂ ਕਾ ਤਾਣ, ਜਿਨ੍ਹਾਂ 'ਚ ਕੋਈ ਤਾਕਤ ਸਮਰੱਥਾ ਨਹੀਂ, ਉਹਨਾਂ ਦੀ ਤਾਕਤ ਤੇ ਉਹਨਾਂ ਦੀ ਸਮਰੱਥਾ ਸਾਹਿਬ ਪਰਮਾਤਮਾ ਆਪ ਹੈ। ਉਹ ਕੀੜੀਆਂ ਨੂੰ ਵੀ ਪਾਤਸ਼ਾਹ ਬਣਾਉਣ ਦੀ ਸਮਰੱਥਾ ਰੱਖਦਾ ਹੈ। ਉਹ ਵੱਡੀ ਤੋਂ ਵੱਡੀ ਫੌਜ ਨੂੰ ਵੀ ਤਬਾਹ ਕਰਨ ਦੀ ਸਮਰੱਥਾ ਰੱਖਦਾ ਹੈ। ਮਾਲਕ ਇੰਨਾ ਸਮਰੱਥਾਵਾਨ ਹੈ। ਪੂਰਾ ਸ਼ਬਦ ਪੜ੍ਹ ਕੇ ਦੇਖਿਓ, ਉਸ ਪਰਮਾਤਮਾ ਦੇ ਪ੍ਰਤੀ ਕਿੰਨੀ ਅਥਾਹ ਸ਼ਰਧਾ ਬਣਦੀ ਹੈ। ਨਾਲੇ ਗੱਲ ਸਮਝ ਦੇ ਵਿੱਚ ਆਵੇਗੀ ਕਿ ਮਸਲਾ ਦਿਖਾਵਿਆਂ ਦਾ ਨਹੀਂ ਪਿਆਰਿਓ, ਮਸਲਾ ਹੈ ਉਸ ਸਾਹਿਬ ਦਾ ਆਸਰਾ ਤੱਕਣ ਦਾ। ਆਏ ਨਾ ਜਾਈ ਥਿਰ ਸਦਾ। ਉਹ ਤਾਂ ਸਾਡਾ ਐਦਾਂ ਦਾ ਸਾਹਿਬ ਹੈ, ਸੱਚਾ ਪਾਤਸ਼ਾਹ ਹੈ, ਜੋ ਨਾ ਜੰਮਦਾ ਨਾ ਮਰਦਾ। ਹੋ ਸਕਦਾ ਅੱਜ ਮੈਨੂੰ ਕਿਸੇ ਐਮਐਲਏ ਤੇ ਮਾਣ ਹੋਵੇ, ਪਰ ਜਿੱਦਣ ਐਮਐਲਏ ਮਰ ਗਿਆ ਉਦਣ। ਹੋ ਸਕਦਾ ਮੈਨੂੰ ਅੱਜ ਕਿਸੇ ਡੀਸੀ ਤੇ, ਕਿਸੇ ਐਮਪੀ ਤੇ ਮਾਣ ਹੋਵੇ, ਪਰ ਜਿੱਦਣ ਉਹ ਰਿਟਾਇਰ ਹੋ ਗਿਆ ਉਦਣ। ਕਿਸੇ ਪੁਲਿਸ ਅਫਸਰ ਤੇ ਮਾਣ ਹੋਵੇ, ਪਰ ਜਿੱਦਣ ਰਿਟਾਇਰ ਹੋ ਗਿਆ ਉਦਣ ਤੋਂ ਬਾਅਦ, ਜੇ ਉਹ ਸੰਸਾਰ ਤੋਂ ਚਲਾਣਾ ਕਰ ਗਿਆ ਉਦਣ ਤੋਂ ਬਾਅਦ ਮੇਰਾ ਮਾਣ ਕੀ ਕਿੱਥੇ? ਰਾਜ ਤਾਂ ਕਿਸੇ ਬੰਦੇ ਦਾ ਨਿਹਚਲ ਹੈ ਹੀ ਨਹੀਂ, ਸਭ ਦਾ ਹੀ ਚੱਲਣ ਆ ਰਿਹਾ। ਕਦੇ ਕਿਸੇ ਦੇ ਚੰਗੇ ਦਿਨ, ਕਦੇ ਕਿਸੇ ਦੇ ਚੰਗੇ ਦਿਨ। ਜਿਨ੍ਹਾਂ ਤੇ ਅਸੀਂ ਮਾਣ ਕਰਦੇ ਹਾਂ ਬਹੁਤੀ ਵਾਰ ਉਹ ਮਾਣ ਚੂਰ ਚੂਰ ਹੋ ਜਾਂਦਾ। ਪਰ ਕਹਿੰਦੇ ਨੇ ਜਿਹਦੇ ਤੇ ਮਾਣ ਕੀਤਾ ਜਾ ਸਕਦਾ ਹੈ ਉਹ ਹੈ ਸੱਚਾ ਪਰਮਾਤਮਾ ਸਾਹਿਬ। ਨਾ ਉਹ ਜੰਮਿਆ ਹੀ ਹੈ, ਨਾ ਉਹਨੇ ਮਰਨਾ ਹੀ ਹੈ। ਥਿਰ ਸਦਾ, ਹਮੇਸ਼ਾ ਇੱਕੋ ਜਿਹੀ ਅਵਸਥਾ ਦਾ ਮਾਲਕ, ਔਰ ਆਪਣੇ ਭਗਤਾਂ ਦੀ ਮੁੱਢ ਕਦੀਮਾਂ ਤੋਂ ਪੈਜ ਰੱਖਦਾ ਆਇਆ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਜੁਗਾਂ ਜੁਗਾਂ ਤੋਂ ਪੈਜ ਰੱਖਦਾ ਆ ਰਿਹਾ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਪ੍ਰਹਿਲਾਦ ਦਾ ਕੌਣ ਹੈ? ਕੋਈ ਵੀ ਤੇ ਨਹੀਂ। ਹਰਨਾਕਸ਼ ਕਿੰਨੀ ਵੱਡਾ, ਕਿੰਨੇ ਵੱਡੇ ਰਾਜ ਦਾ ਮਾਲਕ ਬਾਦਸ਼ਾਹ, ਸਭ ਕੁਝ ਹੈ ਪ੍ਰਹਿਲਾਦ ਦੇ ਕੋਲ, ਹਰ ਤਾਕਤ, ਹਰ ਸਮਰੱਥਾ। ਪ੍ਰਹਿਲਾਦ ਕੋਲ ਕੇਵਲ ਇੱਕ ਪਰਮਾਤਮਾ ਦਾ ਨਾਮ ਹੈ, ਕੇਵਲ ਇੱਕ ਰੱਬ ਦਾ ਆਸਰਾ। ਹਰਨਾਕਸ਼ ਤੱਤੇ ਥੰਮੇ ਨੂੰ ਜੱਫੀ ਪਾਉਣ ਲਈ ਕਹਿ ਸਕਦਾ ਹੈ, ਆਲੇ ਦੁਆਲੇ ਆਪਦੀਆਂ ਫੌਜਾਂ ਖੜੀਆਂ ਕਰ ਸਕਦਾ, ਥੰਮੇ ਨੂੰ ਤਪਾ ਸਕਦਾ ਹੈ, ਬਾਲਣ ਬਾਲ ਸਕਦਾ ਹੈ, ਪਰ ਪ੍ਰਹਿਲਾਦ ਨੂੰ ਸਾੜ ਦਵੇ ਇੰਨੀ ਉਹਦੀ ਸਮਰੱਥਾ ਨਹੀਂ। ਹੋਲਿਕਾ ਦੀ ਗੋਦੀ 'ਚ ਬਿਠਾ ਕੇ ਅੱਗ ਲਾ ਸਕਦਾ ਹੈ, ਪਰ ਫਿਰ ਵੀ ਪ੍ਰਹਿਲਾਦ ਨੂੰ ਸਾੜ ਦੇਣ ਦੀ ਸਮਰੱਥਾ ਨਹੀਂ। ਬੜੇ ਉੱਚਿਆਂ ਪਰਬਤਾਂ ਤੋਂ ਸੁੱਟ ਦਵੇ, ਇਹ ਕਰ ਸਕਦਾ ਹੈ, ਪਰ ਪ੍ਰਹਿਲਾਦ ਨੂੰ ਮਾਰ ਦੇ, ਜਦੋਂ ਤੱਕ ਉਹਦੇ ਸਿਰ ਦੇ ਉੱਤੇ ਰਾਖਾ ਪਰਮਾਤਮਾ ਬੈਠਾ, ਇਦਾਂ ਸੰਭਵ ਨਹੀਂ। ਮਾਲਕ ਹੈ, ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਬੰਦੇ ਦੇ ਹੱਥ ਨਹੀਂ ਹੈ। ਜਿਹਨੇ ਪਰਮਾਤਮਾ ਦਾ ਆਸਰਾ ਤੱਕ ਲਿਆ, ਉਹਦਾ ਨਹੀਂ ਜੀ ਕੋਈ ਕੁਝ ਵਿਗਾੜ ਸਕਦਾ। ਉਹਦੀ ਅਵਸਥਾ, ਉਹਨੂੰ ਮੋੜਿਆ ਨਹੀਂ ਜਾ ਸਕਦਾ, ਉਹਨੂੰ ਜ਼ਬਰਦਸਤੀ ਝੁਕਾਇਆ ਨਹੀਂ ਜਾ ਸਕਦਾ। ਸਰੀਰ ਦਾ ਘਾਣ ਕਰ ਸਕਦੇ ਹੋ, ਕਰ ਦਿਓ, ਡੱਕਰੇ ਡੱਕਰੇ ਕਰ ਦੋਗੇ, ਬੰਦ ਬੰਦ ਕੱਟ ਦੋਗੇ, ਵਾਲ ਵਾਲ ਪੱਟ ਦੋਗੇ, ਅੱਗ 'ਚ ਪਾ ਕੇ ਸਾੜ ਦੋਗੇ, ਰੂਹਾਂ 'ਚ ਲਪੇਟ ਕੇ ਅੱਗ ਲਾ ਦੋਗੇ, ਸਿਰ ਤੇ ਆਰੇ ਚਲਾ ਦੋਗੇ, ਪੁੱਠੀਆਂ ਖੱਲਾਂ ਲਾਹ ਲਓਗੇ, ਜੋ ਕਰ ਸਕਦੇ ਹੋ ਕਰ ਦਿਓ, ਪਰ ਜਿਹਦੇ ਸਿਰ ਤੇ ਸਾਈਂ ਬੈਠਾ ਹੈ ਨਾ, ਉਹਨੂੰ ਤੁਸੀਂ ਡੋਲਣ ਤੇ ਮਜਬੂਰ ਨਹੀਂ ਕਰ ਸਕਦੇ, ਉਹਨੂੰ ਤੁਸੀਂ ਈਨ ਨਹੀਂ ਮਨਾ ਸਕਦੇ। ਗੁਰ ਸ਼ਬਦੀ ਸੱਚ ਜਾਣ, ਐਸੇ ਸਮਰੱਥਾਵਾਨ ਪ੍ਰਭੂ ਨੂੰ, ਸਦਾ ਥਿਰ ਰਹਿਣ ਵਾਲੇ ਮਾਲਕ ਨੂੰ ਗੁਰੂ ਦੇ ਸ਼ਬਦ ਦੀ ਬਰਕਤ ਦੇ ਨਾਲ ਪਹਿਚਾਣ, ਉਹਦੇ ਨਾਲ ਸਾਂਝ ਪਾ। ਸਤਿਗੁਰੂ ਆਖਦੇ ਨੇ, ਦੇਖ ਜਾਂ ਕੋ ਮੁਸ਼ਕਲ ਅਤ ਬਣੇ ਢੋਈ ਕੋਈ ਨਾ ਦੇ। ਜਿਸ ਬੰਦੇ ਦੇ ਜੀਵਨ 'ਚ ਬਹੁਤ ਜ਼ਿਆਦਾ ਮੁਸ਼ਕਲਾਂ ਬਣ ਜਾਣ ਤੇ ਮੁੜ ਕੇ ਉਹਨੂੰ ਕੋਈ ਆਸਰਾ ਵੀ ਨਾ ਦੇਵੇ, ਜਿੱਥੇ ਵੀ ਜਾ ਕੇ ਦਰ ਖੜਕਾਵੇ ਕੋਈ ਉਹਨੂੰ ਹੌਸਲਾ ਨਾ ਦੇਵੇ, ਕੋਈ ਉਹਦੀ ਬਾਂਹ ਨਾ ਫੜੇ, ਕੋਈ ਉਹਦੀ ਸਾਰ ਨਾ ਲਵੇ, ਸਭ ਮੁੱਕਰ ਜਾਣ। ਵਿਕੀ ਹੋਈ ਦੁਨੀਆ ਹੈ ਨਾ, ਗਰੀਬ ਦੀ ਬਾਂਹ ਕੌਣ ਫੜਦਾ? ਕੋਈ ਵੀ ਤੇ ਨਹੀਂ। ਗਰੀਬ ਨੂੰ ਇਨਸਾਫ ਕੌਣ ਦਿੰਦਾ ਹੈ? ਕੋਈ ਵੀ ਤੇ ਨਹੀਂ। ਚਾਹੇ ਕਿਤੇ ਜਾ ਕੇ ਦਰਵਾਜ਼ੇ ਖੜਕਾ ਲਏ, ਉੱਥੇ ਤਾਂ ਇੱਥੇ ਤਾਂ ਜੱਜ ਵੀ ਵਿਕ ਜਾਂਦੇ ਨੇ, ਕਾਜ਼ੀ ਵਿਕਦੇ ਰਹੇ ਆ ਜੀ। ਜੱਜ ਹੁੰਦੇ ਸਨ ਕਿਸੇ ਵੇਲੇ, ਕਾਜ਼ੀ ਹੋਏ ਰਿਸ਼ਵਤੀ, ਵੱਢੀ ਲੈ ਕੇ ਹੱਕ ਗਵਾਏ। ਫੈਸਲਾ ਕਾਜ਼ੀ ਨੇ ਸੁਣਾਉਣਾ ਹੈ, ਜੱਜ ਕਾਜ਼ੀ ਹੈ ਤੇ ਕਾਜ਼ੀ ਹੀ ਰਿਸ਼ਵਤਖੋਰ ਹੋ ਗਿਆ। ਕਿੱਥੇ ਜਾਵਾਂਗੇ ਜੀ?
ਜਾਂ ਕੋ ਮੁਸ਼ਕਲ ਅਤ ਬਣੈ ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਭੇ ਭੱਜ ਖਲੇ। ਹਰ ਕਿਤੇ ਦੁਸ਼ਮਣ ਦਿਖਣ ਲੱਗ ਪਿਆ, ਇੰਨਾ ਵੈਰ ਪੈ ਗਿਆ ਕਿ ਸਕੇ ਸੰਬੰਧੀ ਵੀ ਪੱਲਾ ਛੁਡਾ ਕੇ ਬਹਿ ਗਏ ਵੀ ਭਾਈ ਤੇਰਾ ਨਹੀਂ ਅਸੀਂ ਸਾਥ ਦੇ ਸਕਦੇ, ਅਸੀਂ ਮਰਨਾ। ਤੂੰ ਤਾਂ ਟੱਕਰ ਲਈ ਹੈ ਸਿੱਧਾ ਐਮ ਐਲ ਏ ਨਾਲ, ਤੂੰ ਤਾਂ ਆਡਾ ਲਿਆ ਐਮ ਪੀ ਨਾਲ। ਹੋ ਸਕਦਾ ਵੀ ਇਹ ਬੰਦਾ ਚੰਗਾ ਹੋਵੇ, ਕਿਉਂਕਿ ਗਰੀਬ ਹੈ ਇਸ ਕਰਕੇ ਲਤਾੜਿਆ ਜਾ ਰਿਹਾ ਹੈ। ਕਿਉਂਕਿ ਆਪਣਾ ਜਦੋਂ ਹੱਕ ਰੱਖਣ ਦੀ ਵਾਰੀ ਆਈ ਤਾਂ ਆਪਣਾ ਹੱਕ ਕਿਸੇ ਬਹੁਤ ਵੱਡੇ ਅਹੁਦੇਦਾਰ ਦੇ ਕੋਲੋਂ ਬਚਾਉਣਾ ਪੈ ਰਿਹਾ, ਜਿਹਦੇ ਅੱਗੇ ਵਾਹ ਨਹੀਂ ਚੱਲ ਰਹੀ ਕਿਸੇ ਦੀ। ਉੱਥੇ ਰਿਸ਼ਤੇਦਾਰਾਂ ਦੇ ਕੋਲ ਜਾ ਕੇ ਵੀ ਮਦਦ ਮੰਗ ਲਈ, ਉਹ ਕਹਿੰਦੇ ਨਾ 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 ਨਾ, ਇਹਨਾਂ ਨਾਲ ਨਹੀਂ ਅਸੀਂ ਆਡਾ ਲੈ ਸਕਦੇ, ਇਹ ਤਾਂ ਵੱਡੇ ਹੀ ਬਹੁਤ ਨੇ, ਇਹਨਾਂ ਦੇ ਕਰਕੇ ਤਾਂ ਸਾਡੇ ਵਪਾਰ ਚੱਲਦੇ ਆ, ਸਾਡੇ ਬਿਜ਼ਨਸ ਚੱਲਦੇ ਆ। ਕੋਈ ਕਹਿੰਦਾ ਅਸੀਂ ਇੰਨੇ ਸਮਰੱਥਾਵਾਨ ਨਹੀਂ ਵੀ ਇਹੋ ਜਿਹਿਆਂ ਪਰਿਵਾਰਾਂ ਨਾਲ ਪੰਗਾ ਲੈ ਲਈਏ। ਸੰਗੀ ਸਾਥੀ ਵੀ ਹੱਥ ਛੁਡਾ ਗਏ, ਸਭੋ ਭੱਜੈ ਆਸਰਾ, ਚੁੱਕੈ ਸਭ ਅਸਰਾਓ। ਕੋਈ ਆਸਰਾ ਨਹੀਂ ਮਿਲ ਰਿਹਾ, ਆਸਰਾ ਦੇਣ ਵਾਲੇ ਸਭ ਭੱਜ ਗਏ, ਸਭ ਚੁੱਕੇ ਜਾ ਚੁੱਕੇ ਨੇ। ਪਰ ਮਾਲਕ ਆਖਦੇ ਨੇ ਇੱਕ ਪਰਮਾਤਮਾ ਦਾ ਆਸਰਾ ਤੱਕ, ਚਿੱਤ ਆਵੈ ਉਸ ਪਾਰ ਬ੍ਰਹਮ, ਲੱਗੈ ਨਾ ਤੱਤੀ ਵਾਓ। ਐਦਾਂ ਦਾ ਗਰੀਬ, ਨਿਤਾਣਾ, ਨਿਮਾਣਾ, ਬੇਸਹਾਰਾ, ਜਿਹਦੀ ਕੋਈ ਬਾਂਹ ਨਹੀਂ ਫੜ ਰਿਹਾ, ਜਿਹਦੀ ਕੋਈ ਸਾਰ ਨਹੀਂ ਲੈ ਰਿਹਾ, ਜਿਹਨੂੰ ਕੋਈ ਨਹੀਂ ਪੁੱਛ ਰਿਹਾ, ਉਹਨੇ ਜੇਕਰ ਪਰਮਾਤਮਾ ਦਾ ਆਸਰਾ ਤੱਕ ਲਿਆ, ਉਹਨੇ ਜੇਕਰ ਰੱਬ ਦੀ ਬੰਦਗੀ ਕਰ ਲਈ, ਚਿੱਤ ਆਵੈ ਉਸ ਪਾਰ ਬ੍ਰਹਮ, ਲੱਗੈ ਨਾ ਤੱਤੀ ਵਾਓ, ਤਾਂ ਐਸੇ ਨਾਮ ਜਪਣ ਵਾਲੇ ਦੀ ਕੋਈ ਅਵਸਥਾ ਨੂੰ ਵਿਗਾੜ ਨਹੀਂ ਸਕਦਾ, ਉਹਦਾ ਕੋਈ ਵਾਲ ਨਹੀਂ ਵਿੰਗਾ ਕਰ ਸਕਦਾ। ਕੋਈ ਕਿੱਡਾ ਸਮਰੱਥਾਵਾਨ ਹੋਵੇ, ਤੱਤੀ ਵਾਹ ਨਹੀਂ ਲਾ ਸਕਦਾ। ਇਹ ਮਾਲਕ ਦੀ ਖੇਡ ਹੈ ਜੀ। ਜੇ ਉਸ ਮਾਲਕ ਦੇ ਉੱਪਰ ਭਰੋਸਾ ਹੋਵੇਗਾ ਤਾਂ, ਜੇ ਉਸ ਮਾਲਕ ਦੀ ਰਜ਼ਾ ਏ ਉਹਦੇ ਭਾਣੇ ਦੇ ਵਿੱਚੋਂ ਤਾਂ ਸਭ ਮੁੱਕਰ ਜਾਣਗੇ, ਮਾਲਕ ਤੁਹਾਡੀ ਬਾਂਹ ਫੜ ਲਏਗਾ, ਜਿਵੇਂ ਪ੍ਰਹਿਲਾਦ ਦੀ ਫੜੀ। ਸਾਡਾ ਇਤਿਹਾਸ ਤਾਂ ਗਵਾਹੀਆਂ ਨਾਲ ਭਰਿਆ ਪਿਆ ਇੱਦਾਂ ਦੀਆਂ, ਜਿੱਥੇ ਪਰਮਾਤਮਾ ਆਸਰਾ ਬਣਿਆ। ਐਂ ਤਾਂ ਨਹੀਂ ਆਟੇ 'ਚ ਲੂਣ ਦੇ ਬਰਾਬਰ ਸਿੱਖਾਂ ਦੀ ਗਿਣਤੀ ਰਹੀ। ਸਾਰੇ ਪਾਸੇ ਦੁਸ਼ਮਣ ਖੜ੍ਹੇ ਐ, ਹਰ ਕੋਈ ਵੈਰ ਕਮਾ ਰਿਹਾ ਸਿੱਖਾਂ ਨਾਲ।
ਪਰ ਇਹ ਸਿੱਖ ਕੌਮ ਫਿਰ ਵੀ ਜਿਉਂਦੀ ਹੈ ਇੱਕ ਪਰਮਾਤਮਾ ਦੇ ਸਦਕਾ। ਕੀ ਨਹੀਂ ਜ਼ੋਰ ਲਾਇਆ ਜ਼ਕਰੀਆ ਖਾਨ ਨੇ, ਕਿੱਥੋਂ ਤੱਕ ਜ਼ੋਰ ਨਹੀਂ ਲਾਇਆ ਮੀਰ ਮੰਨੂ ਨੇ, ਵਜ਼ੀਰ ਖਾਨ ਨੇ, ਔਰੰਗਜ਼ੇਬ ਨੇ। ਅਖੀਰ ਖਾਰ ਅਖੀਰਕਾਰ ਜਿਹਦੀ ਮਦਦ ਕਲਗੀਧਰ ਪਾਤਸ਼ਾਹ ਜੀ ਨੇ ਕੀਤੀ ਰਾਜ ਭਾਗ ਦਿਵਾਉਣ ਚ, ਔਰੰਗਜ਼ੇਬ ਦਾ ਆਪ ਦਾ ਪੁੱਤਰ ਸ਼ਹਿਜ਼ਾਦਾ ਮੁਅੱਜ਼ਮ, ਜਿਹਦਾ ਬਾਅਦ ਦੇ ਵਿੱਚ ਨਾਮ ਬਹਾਦਰ ਖਾਂ ਪੈ ਗਿਆ। ਹੁਣ ਇਹਦੀ ਮਦਦ ਕੀਤੀ ਰਾਜ ਭਾਗ ਦਿਵਾਉਣ ਚ ਕਲਗੀਧਰ ਪਾਤਸ਼ਾਹ ਨੇ, ਤੇ ਇਹੋ ਹੀ ਆਪਣੇ ਬਚਨਾਂ ਤੋਂ ਮੁੱਕਰ ਗਿਆ। ਜਦੋਂ ਕੰਨ ਭਰੇ ਬਗਾਨਿਆਂ ਨੇ, ਇਹਨੇ ਖੁੱਲ੍ਹੀ ਛੁੱਟੀ ਦੇਤੀ ਵੀ ਇਹਨਾਂ ਸਿੱਖਾਂ ਨੂੰ ਖਤਮ ਕਰੋ। ਹਰ ਵਾਹ ਲਾਈ ਹੈ ਜੀ। ਘਰ ਘਰ ਦੇ ਵਿੱਚ ਸਿੱਖਾਂ ਦਾ ਦੁਸ਼ਮਣ ਖੜ੍ਹਾ ਹੋ ਗਿਆ ਸੀ, ਘਰ ਘਰ 'ਚ। ਜਦੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਪਏ ਐ, ਜਿੱਥੇ ਕਿਤੇ ਕੋਈ ਸਿੱਖ ਲੱਭੇ, ਸਿਰ ਵੱਢ ਕੇ ਲੈ ਆਓ, ਇੰਨੇ ਪੈਸੇ ਦਿਆਂਗੇ, ਜਿਉਂਦਾ ਫੜਾ ਦਿਓ, ਇੰਨੇ ਪੈਸੇ ਦਿਆਂਗੇ। ਮੁੱਲ ਪੈ ਗਏ ਜੀ। ਬਹੁਤਿਆਂ ਨੇ ਤਾਂ ਭੁੱਖ ਦੇ ਮਾਰੇ, ਲਾਲਚ ਦੇ ਮਾਰੇ ਧੀਆਂ ਧਿਆਣੀਆਂ ਨੂੰ ਵੀ ਕਤਲ ਕਰ ਦਿੱਤਾ ਤੇ ਉਹਨਾਂ ਦਾ ਸਿਰ ਕੇਸਾਂ ਤੋਂ ਫੜ ਕੇ ਲੈ ਗਏ। ਜਦੋਂ ਅਗਲਿਆਂ ਪੁੱਛਿਆ ਵੀ ਇਹ, ਕਹਿੰਦੇ ਜੀ ਸਿੱਖਾਂ ਦਾ ਮੁੰਡਾ ਏ, ਅਜੇ ਇਹਦੇ ਦਾੜ੍ਹੀ ਨਹੀਂ ਆਈ। ਅੰਦਾਜ਼ਾ ਲਾ ਕੇ ਦੇਖੋ, ਜਿਨ੍ਹਾਂ ਕੁੜੀਆਂ ਤੱਕ ਮਾਰ ਦਿੱਤੀਆਂ ਆਪ ਦੀਆਂ, ਆਪਣੇ ਨੇੜਲਿਆਂ ਦੀਆਂ, ਉਹਨਾਂ ਸਿੱਖਾਂ ਨੂੰ ਕਿਵੇਂ ਲੱਭ ਲੱਭ ਕੇ ਫੜਵਾਇਆ ਹੋਏਗਾ, ਕਿਵੇਂ ਸੂਹਾਂ ਦਿੱਤੀਆਂ ਹੋਣਗੀਆਂ। ਹਰ ਘਰ 'ਚ ਸੂਹ, ਹਰ ਪਿੰਡ ਤੋਂ ਸੂਹ, ਸੂਹ ਦੇਣ ਵਾਲੇ ਇੰਨੇ ਨੇ ਲਾਲਚੀ, ਸਾਰੇ ਹੀ ਦੁਸ਼ਮਣ ਬਣ ਗਏ ਸਿੱਖਾਂ ਦੇ ਜਦੋਂ ਸਿਰਾਂ ਦਾ ਮੁੱਲ ਪੈਣਾ ਸ਼ੁਰੂ ਹੋਇਆ। ਇਸ ਦੇ ਬਾਵਜੂਦ ਵੀ ਸਿੱਖ ਕਿਉਂ ਕੌਮ ਜਿਉਂਦੀ ਜਾਗਦੀ ਹੈ? ਕਾਰਨ ਕੀ ਸੀ? ਚਿੱਤ ਆਵੈ ਉਸ ਪਾਰ ਬ੍ਰਹਮ, ਲੱਗੈ ਨਾ ਤੱਤੀ ਵਾਉ। ਕਿਉਂਕਿ ਪੰਥ ਨੂੰ ਪਰਮਾਤਮਾ ਚੇਤਾ ਸੀ। ਜਿੱਡੀ ਮਰਜ਼ੀ ਮੁਸ਼ਕਲ ਬਣ ਗਈ, ਕਿਸੇ ਨੇ ਢੋਈ ਨਹੀਂ ਦਿੱਤੀ, ਕਿਸੇ ਨੇ ਆਪ ਦੇ ਘਰ 'ਚ ਨਹੀਂ ਰੱਖਿਆ, ਕਿਸੇ ਨੇ ਆਪ ਦੇ ਪਿੰਡ 'ਚ ਨਹੀਂ ਵਾੜਿਆ, ਨਗਰ 'ਚ ਨਹੀਂ ਵਾੜਿਆ ਵੀ ਜਾਓ ਜਾਓ ਇੱਥੋਂ ਜਾਓ, ਜਾਂ ਤਾਂ ਕਤਲ ਕਰਦੇ ਜਾਓਗੇ ਜਾਂ ਅਸੀਂ ਫੜਵਾ ਦਿਆਂਗੇ, ਕਿਉਂਕਿ ਅਸੀਂ ਆਪ ਥੋੜ੍ਹੀ ਮਰਨਾ ਹੈ। ਸਾਰੇ ਹੀ ਦੁਸ਼ਮਣ ਬਣ ਗਏ, ਸਾਕ ਵੀ ਭੱਜ ਗਏ। ਜਿੰਨਿਆਂ ਲੋਕਾਂ ਨੇ ਚੰਗਿਆਂ ਵੇਲਿਆਂ ਦੇ ਅੰਦਰ ਖੰਡੇ ਬਾਟੇ ਦੀ ਪੌਲ ਵੀ ਛਕੀ, ਸਿੱਖਾਂ ਦੀ ਚੜ੍ਹਦੀ ਕਲਾ ਵੇਖ ਕੇ ਉਹ ਲੋਕ ਦੁਬਾਰਾ ਇਸਲਾਮ ਕਬੂਲ ਕਰ ਗਏ, ਆਪ ਦਾ ਹਿੰਦੂ ਧਰਮ ਵੀ ਛੱਡ ਕੇ ਵੀ ਜਾਨਾਂ ਬਚਣ।
ਪਰ ਰੱਬ ਨੂੰ ਚੇਤਾ ਕਰਨ ਵਾਲੇ, ਉਹਨਾਂ ਦਾ ਸਹਾਈ ਪਰਮਾਤਮਾ ਹੋਇਆ, ਉਹਨਾਂ ਦੀ ਰਾਖੀ ਪਰਮਾਤਮਾ ਨੇ ਕੀਤੀ। ਇਹਦੇ ਸਦਕਾ ਅੱਜ ਮੇਰੇ ਵਰਗਾ ਇੱਥੇ ਬੋਲਣ ਜੋਗਾ ਹੋ ਗਿਆ ਤੇ ਤੁਸੀਂ ਸੁਣਨ ਜੋਗੇ ਹੋ ਗਏ। ਅਗਲੇਰੇ ਬੰਦ ਦੇ ਅੰਦਰ ਸਤਿਗੁਰ ਪਾਤਸ਼ਾਹ ਆਖਦੇ ਨੇ, ਪਰਮਾਤਮਾ ਤੇ ਭਰੋਸਾ ਰੱਖੀਂ, ਜੇ ਕੋ ਹੋਵੈ ਦੁਬਲਾ ਨੰਗ ਭੁੱਖ ਕੀ ਪੀਰ। ਬਹੁਤ ਜ਼ਿਆਦਾ ਭੁੱਖਮਰੀ ਪੈ ਜਾਏ, ਘਰ 'ਚ ਖਾਣ ਜੋਗੇ ਦਾਣੇ ਵੀ ਹੈ ਨਹੀਂ। ਭੁੱਖ ਨੰਗ ਕਿਹਨੂੰ ਕਹਿੰਦੇ? ਇਹਨੂੰ ਹੀ ਕਹਿੰਦੇ ਆ ਨਾ। ਕੱਪੜੇ ਵੀ ਪਾਟ ਗਏ, ਲੱਥ ਗਏ, ਪਿੰਡੇ ਤੇ ਪਾਉਣ ਨੂੰ, ਹੰਢਾਉਣ ਨੂੰ ਕੱਪੜਾ ਵੀ ਹੈ ਨਹੀਂ, ਘਰ 'ਚ ਦਾਣੇ ਵੀ ਹੈ ਨਹੀਂ, ਔਰ ਐਨੀ ਭੁੱਖਮਰੀ ਵੀ ਸਰੀਰ ਐਨ ਕੁੰਗੜ ਕੇ ਹੱਡੀਆਂ ਦਾ ਢਾਂਚਾ ਬਣ ਗਿਆ। ਜੇ ਕੋ ਹੋਵੇ ਦੁਬਲਾ ਨੰਗ ਭੁੱਖ ਕੀ ਪੀਰ, ਐਡੀ ਮਾੜੀ ਅਵਸਥਾ ਹੋ ਗਈ, ਦਮੜਾ ਪੱਲੇ ਨਾ ਪਵੈ ਨਾ ਕੋ ਦੇਵੈ ਧੀਰ। ਨਾ ਕੋਈ ਧੀਰਜ ਦੇਣ ਵਾਲਾ, ਨਾ ਕੋਈ ਆਸਰਾ ਦੇਣ ਵਾਲਾ, ਨਾ ਸਰੀਰ ਐਨੇ ਜੋਗਾ ਹੀ ਰਹਿ ਗਿਆ ਕਿ ਕੋਈ ਰੁਪਈਆ ਧੇਲਾ, ਕੋਈ ਦਮੜਾ ਮੇਰੇ ਪੱਲੇ ਪੈ ਜਾਏ, ਮੈਂ ਕੋਈ ਕੰਮ ਕਰ ਸਕਾਂ, ਮੈਂ ਕੁਝ ਕਮਾ ਸਕਾਂ। ਹੋ ਸਕਦਾ ਕਿਸੇ ਪ੍ਰਕਾਰ ਦੀ ਬਿਮਾਰੀ, ਹੋ ਸਕਦਾ ਕਿਸੇ ਪ੍ਰਕਾਰ ਦਾ ਰੋਗ ਜਾਂ ਸਰੀਰ ਦੀ ਸਮਰੱਥਾ ਹੀ ਮੁੱਕ ਜਾਏ ਕੰਮ ਕਰਨ ਦੀ। ਹੁਣ ਸਾਨੂੰ ਕੌਣ ਸਾਂਭੇਗਾ ਜੀ? ਹੁਣ ਸਾਡਾ ਵਾਲੀ ਵਾਰਸ ਕੌਣ ਹੋਵੇਗਾ? ਸਾਨੂੰ ਕੌਣ ਖਵਾਏਗਾ? ਮੇਰੇ ਸਤਿਗੁਰੂ ਪਾਤਸ਼ਾਹ ਆਖਦੇ ਨੇ, ਚਿੰਤਾ ਨਾ ਕਰ, ਸਵਾਰਥ ਸੁਆਉ ਨਾ ਕੋ ਕਰੇ, ਨਾ ਕਿਛ ਹੋਵੇ ਕਾਜ, ਨਾ ਕੋਈ ਤੇਰੀਆਂ ਲੋੜਾਂ ਹੀ ਪੂਰੀਆਂ ਕਰ ਸਕੇ, ਨਾ ਤੇਰਾ ਆਪ ਦਾ ਕੋਈ ਕਾਰਜ ਹੀ ਸਵਰ ਸਕੇ, ਤਾਂ ਵੀ ਚਿੱਤ ਆਵੈ ਉਸ ਪਾਰ ਬ੍ਰਹਮ, ਤਾਂ ਨਿਹਚਲ ਹੋਵੇ ਰਾਜ। ਜੇ ਐਸੇ ਨੂੰ ਪਰਮਾਤਮਾ ਚੇਤਾ ਆ ਜਾਏ, ਐਦਾਂ ਦੀ ਅਵਸਥਾ ਦੇ ਅੰਦਰ ਵੀ ਅੰਦਰ ਰੱਬ ਜੀ ਦਾ ਨਾਮ ਚੱਲ ਗਿਆ, ਮਾਲਕ ਆਖਦੇ ਨੇ ਉਹਦੀ ਅਵਸਥਾ ਐਡੀ ਜ਼ਿਆਦਾ ਮਜ਼ਬੂਤ ਹੋ ਜਾਏਗੀ ਨਾ, ਐਡਾ ਅਡੋਲ ਹੋ ਜਾਏਗਾ ਕਿ ਉਹ ਨਿਹਚਲ ਰਾਜ ਦਾ ਮਾਲਕ ਬਣ ਜਾਏਗਾ। ਇਹ ਨਿਹਚਲ ਰਾਜ ਕਿਹੜਾ ਹੈ? ਇਹ ਉਹ ਅਵਸਥਾ ਹੈ ਵੀ ਐਦਾਂ ਦੀਆਂ ਹਾਲਾਤਾਂ ਦੇ ਵਿੱਚੋਂ ਲੰਘ ਕੇ ਵੀ ਉਹ ਡੋਲੇਗਾ ਨਹੀਂ, ਵਿਕੇਗਾ ਨਹੀਂ, ਵਿਕੇਗਾ ਨਹੀਂ। ਸਹਿਜ ਦੇ ਵਿੱਚ ਰਹਿ ਕੇ ਆਪਣੇ ਦੀਨ, ਆਪਣੇ ਈਮਾਨ ਤੇ ਟਿਕਿਆ ਰਹੇਗਾ। ਐਦਾਂ ਦਿਆਂ ਦੇ ਅੰਦਰ ਭਗਤ ਸਾਹਿਬਾਨ ਨੇ, ਜਿਨ੍ਹਾਂ ਨੇ ਨਾ ਝੂਠੀ ਉਸਤਤ ਕੀਤੀ ਹੈ ਕਿਸੇ ਦੀ, ਨਾ ਕਿਸੇ ਦੀ ਨਿੰਦਾ ਹੀ ਕੀਤੀ, ਜੋ ਸੱਚ ਹੈ ਉਹ ਬੋਲਿਆ, ਭਾਵੇਂ ਆਪ ਕਿੰਨੀ ਗਰੀਬੀ ਦੇ ਵਿੱਚ ਵੀ ਜ਼ਿੰਦਗੀ ਕੱਢੀ ਹੈ। ਰਾਜ ਤਾਂ ਉਹਨਾਂ ਦਾ ਹੀ ਲਾਗੂ ਹੈ।
ਨਿਹਚਲ ਰਾਜ ਕਿਉਂ ਹੈ? ਕਿਉਂਕਿ ਸਰੀਰ ਭਾਵੇਂ ਨਹੀਂ, ਪਰ ਅੱਜ ਵੀ ਉਹਨਾਂ ਦਾ ਨਾਮ ਚੱਲਦਾ ਹੈ। ਉਹਨਾਂ ਦੇ ਪੈਰੋਕਾਰ ਉਹਨਾਂ ਦੀ ਲਿਖੀ ਹੋਈ ਬਾਣੀ ਨੂੰ ਮੰਨਦੇ ਨੇ ਅਤੇ ਉਸ ਬਾਣੀ ਦੇ ਮੁਤਾਬਕ ਚੱਲਦੇ ਹੈ। ਸੰਸਾਰਕ ਰਾਜ ਕਿਹਦਾ ਮਰਜ਼ੀ ਹੋਵੇ, ਪਰ ਇਸ ਦੇ ਬਾਵਜੂਦ ਵੀ ਦਿਲਾਂ ਦੇ ਉੱਪਰ ਰਾਜ ਭਗਤ ਸਾਹਿਬਾਨ ਕਰ ਰਹੇ ਨੇ। ਇਸ ਰਾਜ ਨੂੰ ਬਾਬਾ ਰਵਿਦਾਸ ਜੀ ਨੇ ਆਖਿਆ ਸੀ, ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਦੋਹ ਨਹੀਂ ਤਿਹ ਠਾਉ। ਇਹ ਉਹ ਬੇਗਮਪੁਰਾ ਹੈ ਜਿੱਥੇ ਕੋਈ ਗਮ ਨਹੀਂ ਹੈ, ਜਿੱਥੇ ਕੋਈ ਦੁੱਖ ਨਹੀਂ, ਜਿੱਥੇ ਕੋਈ ਸ਼ੰਕਾ ਨਹੀਂ। ਇਹ ਉਹ ਰਾਜ ਹੈ, ਜੇ ਇਸ ਰਾਜ ਦੇ ਅਧੀਨ ਤੁਸੀਂ ਆ ਗਏ, ਜੇ ਆਪਣੀ ਅਵਸਥਾ ਉੱਥੇ ਤੱਕ ਲੈ ਗਏ, ਤਾਂ ਫਿਰ ਇੱਥੋਂ ਤੁਹਾਨੂੰ ਕੋਈ ਕੱਢ ਨਹੀਂ ਸਕਦਾ। ਅਗਲੇ ਦੇ ਬੰਦ ਦੇ ਵਿੱਚ ਮਾਲਕ ਜੀ ਆਖਦੇ ਨੇ, ਜਾਂ ਕੋ ਚਿੰਤਾ ਬਹੁਤ ਬਹੁਤ ਦੇਹੀ ਵਿਆਪੈ ਰੋਗ। ਜਿਹਨੂੰ ਇੰਨੀਆਂ ਕੁ ਚਿੰਤਾਵਾਂ ਖਾ ਗਈਆਂ, ਫਿਕਰਾਂ ਖਾ ਗਈਆਂ ਕਿ ਬੰਦਾ ਡਿਪਰੈਸ਼ਨ ਦੇ ਵਿੱਚ ਆ ਕੇ ਹੌਲੀ ਹੌਲੀ ਫਿਜ਼ੀਕਲੀ ਵੀ, ਸਰੀਰਕ ਤੌਰ ਦੇ ਉੱਤੇ ਵੀ ਬਿਮਾਰ ਪੈ ਗਿਆ ਤੇ ਉਹਨੂੰ ਰੋਗ ਚਿੰਬੜ ਗਏ। ਜਿਵੇਂ ਵਾਰ-ਵਾਰ ਸੋਚਾਂ ਸੋਚਦੇ ਸੋਚਦੇ, ਜ਼ਿਆਦਾ ਸੋਚਾਂ ਸੋਚਣ ਦੇ ਕਰਕੇ ਬੰਦਾ ਮਾਈਗ੍ਰੇਨ ਦਾ ਸ਼ਿਕਾਰ ਹੋ ਜਾਂਦਾ ਹੈ। ਹੁਣ ਇਹ ਸਰੀਰਕ ਰੋਗ ਹੈ ਮਾਈਗ੍ਰੇਨ, ਦਿਮਾਗ ਦੀ ਹਲਚਲ ਖਰਾਬ ਹੋ ਜਾਂਦੀ ਹੈ, ਸਿਰ ਪੀੜ ਹੋਣਾ ਸ਼ੁਰੂ ਹੋ ਜਾਂਦਾ ਹੈ। ਐਵੇਂ ਹੀ ਜ਼ਿਆਦਾ ਟੈਨਸ਼ਨ ਦੇ ਨਾਲ, ਡਿਪਰੈਸ਼ਨ ਦੇ ਨਾਲ ਬੀਪੀ ਦਾ ਇਸ਼ੂ, ਸ਼ੂਗਰ ਦਾ ਇਸ਼ੂ, ਇਹ ਵੀ ਵੱਧ ਘੱਟ ਜਾਂਦੇ ਆ। ਤੁਹਾਡਾ ਬੀਪੀ ਕੰਟਰੋਲ 'ਚ ਨਹੀਂ ਰਹਿਣਾ। ਇੰਨੀਆਂ ਚਿੰਤਾਵਾਂ ਨੇ ਖਾ ਲਿਆ, ਸਰੀਰਕ ਰੋਗਾਂ ਨੇ ਖਾ ਲਿਆ, ਗ੍ਰਹਿਸਤ ਕੁਟੰਬ ਭਲੇਟਿਆ, ਕਦੇ ਹਰਖ ਕਦੇ ਸੋਗ। ਬੰਦਾ ਗ੍ਰਹਿਸਤੀ ਦੇ ਵਿੱਚ, ਪਰਿਵਾਰ ਦੇ ਵਿੱਚ ਇੰਨਾ ਕੁ ਉਲਝਿਆ ਹੋਇਆ ਹੈ ਕਿ ਕਦੇ ਖੁਸ਼ੀਆਂ ਤੇ ਕਦੇ ਦੁੱਖ, ਇਹਨਾਂ ਦੋਨਾਂ ਚੀਜ਼ਾਂ ਦੇ ਵਿੱਚ ਬੰਦਾ ਖੁਆਰ ਹੋਣਾ ਸ਼ੁਰੂ ਹੋ ਜਾਂਦਾ ਹੈ। ਤੁਹਾਨੂੰ ਪਤਾ ਖੁਸ਼ੀਆਂ ਵੀ ਬੰਦੇ ਨੂੰ ਖੁਆਰ ਕਰ ਦਿੰਦੀਆਂ ਨੇ। ਖੁਸ਼ੀ ਦੇ ਵਿੱਚ ਹੀ ਤਾਂ ਬੰਦੂਕ ਚੱਲ ਗਈ ਸੀ ਕਿਸੇ ਤੇ, ਖੁਸ਼ੀ ਦੇ ਵਿੱਚ ਹੀ ਤਾਂ ਜ਼ਿਆਦਾ ਦਾਰੂ ਪੀ ਕੇ ਕੁਰਸੀਆਂ ਚੱਲ ਗਈਆਂ, ਲੜਾਈ ਹੋ ਗਈ। ਸਾਡੇ ਕੋਲੋਂ ਸਾਡੀ ਖੁਸ਼ੀ ਵੀ ਸੰਭਾਲੀ ਨਹੀਂ ਜਾਂਦੀ। ਕਿਹਨਾਂ ਨੇ ਕਿਹਾ?
ਖੁਸ਼ੀਆਂ ਵੀ ਬੰਦੇ ਨੂੰ ਖੱਜਲ ਕਰ ਦਿੰਦੀਆਂ ਨੇ। ਤਾਂ ਹੀ ਸਤਿਗੁਰਾਂ ਨੇ ਆਖਿਆ ਸੀ ਨਾ, ਦੁੱਖ ਦਾਰੂ ਸੁਖ ਰੋਗ ਭਇਆ। ਦੁੱਖਾਂ 'ਚ ਤਾਂ ਬੰਦਾ ਦੁਖੀ ਹੈ ਹੀ ਹੈ, ਮਾਇਆ ਦਾ ਪ੍ਰਤੀਕ ਹੈ ਜੀ ਇਹ। ਦੁੱਖ ਸੁੱਖ ਇਹ ਜੀਉ ਬੱਧ ਹੈ, ਹਉਮੈ ਕਰਮ ਕਮਾਏ। ਇਹ ਮਾਇਆ ਧਾਰੀ ਹੋਣ ਦੀਆਂ ਨਿਸ਼ਾਨੀਆਂ ਨੇ। ਮਾਇਆ ਕਿਸ ਨੂੰ ਆਖੀ ਹੈ? ਕਿਆ ਮਾਇਆ ਕਰਮ ਕਮਾਏ? ਜਵਾਬ ਕੀ ਸੀ? ਦੁੱਖ ਸੁੱਖ ਇਹ ਜੀਉ ਬੱਧ ਹੈ, ਵਿੱਚ ਹਉਮੈ ਕਰਮ ਕਮਾਏ। ਇਹ ਮਾਇਆ ਦੀ ਨਿਸ਼ਾਨੀ ਹੈ ਜੀ। ਜਾਂ ਬੰਦਾ ਦੁੱਖਾਂ ਤੋਂ ਭੱਜਦਾ ਫਿਰਦਾ ਹੈ ਜਾਂ ਬੰਦਾ ਸੁੱਖਾਂ ਦੇ ਮਗਰ ਦੌੜਿਆ ਫਿਰਦਾ ਹੈ, ਟਿਕ ਨਹੀਂ ਪਾ ਰਿਹਾ। ਦੁੱਖਾਂ ਦੇ ਵਿੱਚ ਵੀ ਸਟੇਬਲ ਰਹਿ ਜਾਓ, ਸੁੱਖਾਂ ਦੇ ਵਿੱਚ ਵੀ ਸਟੇਬਲ ਰਹਿ ਜਾਓ, ਸਹਿਜ ਦੇ ਵਿੱਚ ਆ ਜਾਓ, ਤਾਂ ਜੀਵਨ ਮੁਕੰਮਲ ਹੁੰਦਾ ਹੈ। ਗ੍ਰਸਤ ਕੁਟੰਬ ਭਲੇਟਿਆ ਜਾਂ ਪਰਿਵਾਰਵਾਦ ਦੇ ਵਿੱਚ ਹੀ ਉਲਝਿਆ ਹੈ, ਮੇਰਾ ਪਰਿਵਾਰ, ਮੇਰੇ ਬੱਚੇ, ਆਪ ਦੇ ਬੱਚਿਆਂ ਦੀ ਖਾਤਰ ਕੁਝ ਵੀ ਕਰ ਗੁਜ਼ਰਨ ਵਾਲੇ ਅਖੀਰਕਾਰ ਗੁਨਾਹ ਤੇ ਅਪਰਾਧ ਵੀ ਕਰ ਬਹਿੰਦੇ ਹੈ। ਦੁੱਖਾਂ ਸੁੱਖਾਂ ਦੇ ਮਗਰ ਦੌੜਨ ਵਾਲੇ ਇਹ ਵੀ ਚੰਗੇ ਮਾੜੇ ਕਰਮ ਕਰ ਬਹਿੰਦੇ ਹੈ। ਸਤਿਗੁਰ ਪਾਤਸ਼ਾਹ ਆਖਦੇ ਨੇ, ਗੌਣ ਕਰੇ ਚਉ ਕੁੰਟਕਾ ਘੜੀ ਨਾ ਬੈਸਣ ਸੋਏ। ਇਹਨਾਂ ਸੁੱਖਾਂ ਦੇ ਮਗਰ ਦੌੜਦਿਆਂ, ਦੁੱਖਾਂ ਤੋਂ ਖਹਿੜਾ ਛਡਾਉਂਦਿਆਂ, ਭਾਵੇਂ ਬੰਦਾ ਪੂਰੀ ਦੁਨੀਆ ਦਾ ਗੇੜਾ ਕੱਢ ਲਏ, ਭਾਵੇਂ ਬੰਦਾ ਇਹ ਸੋਚੇ ਵੀ ਇੱਥੇ ਨਿੱਜੀ ਜ਼ਿੰਦਗੀ ਵਧੀਆ, ਇੱਥੇ ਤਾਂ ਗੰਦ ਬਹੁਤ ਹੈ, ਇੱਥੇ ਤਾਂ ਰਾਜਨੀਤੀ ਬੜੀ ਗੰਦੀ ਹੈ, ਚੱਲ ਮੈਂ ਕਿਤੇ ਹੋਰ ਜਾ ਕੇ ਰਹਿਣ ਲੱਗ ਜਾਂਦਾ, ਕਿਸੇ ਹੋਰ ਸੁਸਾਇਟੀ 'ਚ ਰਹਿਣ ਲੱਗ ਜਾਂਦਾ, ਕਿਤੇ ਹੋਰ ਜਾ ਜਾਂਦਾ। ਪਾਤਸ਼ਾਹ ਆਖਦੇ ਨੇ, ਗੌਣ ਕਰੇ ਚੌ ਕੁੰਟ ਕਾ ਘੜੀ ਨਾ ਬੈਸਣ ਸੋਏ, ਭਾਵੇਂ ਚਾਰੇ ਪਾਸੇ ਦੌੜਿਆ ਰਹੇ, ਇਹਨਾਂ ਦੁੱਖਾਂ ਸੁੱਖਾਂ ਦੀ ਖਾਤਰ ਤੂੰ ਮਿੰਟ ਵੀ ਨਾ ਸੌਂ, ਜੀਵਨ ਤਾਂ ਕੰਡੇ ਲੱਗ ਗਿਆ ਨਾ ਬਰਬਾਦੀ ਵਾਲੇ ਪਾਸੇ, ਆਰਾਮ ਤਾਂ ਖਤਮ ਹੋ ਗਿਆ ਨਾ। ਚਿੱਤ ਆਵੈ ਉਸ ਪਾਰ ਬ੍ਰਹਮ, ਤਨ ਮਨ ਸੀਤਲ ਹੋਏ। ਜੇ ਐਸੇ ਭੱਜ ਨੱਠ ਕਰਨ ਵਾਲੇ ਬੰਦੇ ਨੂੰ ਕਿਤੇ ਰੱਬ ਚੇਤਾ ਆ ਜਾਏ ਤਾਂ ਸਤਿਗੁਰ ਪਾਤਸ਼ਾਹ ਆਖਦੇ ਨੇ ਉਹਦਾ ਤਨ ਅਤੇ ਮਨ ਠੰਡਾ ਹੋ ਜਾਂਦਾ ਹੈ, ਸੀਤਲ ਹੋ ਜਾਂਦਾ ਹੈ, ਉਹਦੀਆਂ ਦੌੜਾਂ ਮੁੱਕ ਜਾਂਦੀਆਂ ਨੇ, ਉਹਨੂੰ ਟਿਕਾਅ ਪ੍ਰਾਪਤ ਹੋ ਜਾਂਦਾ ਹੈ। ਅਖੀਰਕਾਰ ਉਹਨੂੰ ਜ਼ਿੰਦਗੀ ਦੀ ਗੁੱਝੀ ਰਮਜ ਸਮਝ ਦੇ ਵਿੱਚ ਆਉਂਦੀ ਹੈ ਵੀ ਐਦਾਂ ਭੱਜਦੇ ਰਹਿਣ ਦੇ ਨਾਲ ਕਦੇ ਵੀ ਜ਼ਿੰਦਗੀ ਦੇ ਅੰਦਰ ਆਨੰਦ ਨਹੀਂ ਆਉਣਾ, ਆਨੰਦ ਬਣਨਾ ਨਹੀਂ।
ਅਗਲੇਰੇ ਬੰਦ ਦੇ ਵਿੱਚ ਪਾਤਸ਼ਾਹ ਜੀ ਆਖਦੇ ਨੇ, ਕਾਮ ਕ੍ਰੋਧ ਮੋਹ ਵਸ ਕੀਆ ਕਿਰਪਨ ਲੋਭ ਪਿਆਰ। ਭਾਵੇਂ ਬੰਦਿਆ ਤੈਨੂੰ ਕਾਮ ਨੇ ਆਪਣੇ ਵਸ ਕਰ ਲਿਆ, ਤੇਰੇ ਤੋਂ ਕਾਬੂ ਨਹੀਂ ਆ ਰਿਹਾ, ਤੈਨੂੰ ਪਤਾ ਵੀ ਹੈ ਵੀ ਇਹ ਕਾਮ ਤੈਨੂੰ ਖਾ ਰਿਹਾ ਹੈ, ਤੂੰ ਇਹਦੇ ਕੋਲੋਂ ਖਹਿੜਾ ਛਡਾਉਣਾ ਵੀ ਚਾਹੁੰਦਾ ਹੈ, ਪਰ ਤੇਰੇ ਵੱਸ 'ਚ ਨਹੀਂ ਰਹਿ ਗਿਆ ਹੁਣ। ਕ੍ਰੋਧ ਤੈਨੂੰ ਅੰਦਰੋਂ ਖਤਮ ਕਰ ਰਿਹਾ ਹੈ, ਤੈਨੂੰ ਪਤਾ ਹੈ, ਪਰ ਤੇਰੇ ਤੋਂ ਕਾਬੂ ਨਹੀਂ ਆ ਰਿਹਾ। ਕਿਰਪਨ ਲੋਭ ਪਿਆਰ, ਕਿਰਪਨ ਕਹਿੰਦੇ ਨੇ ਜੀ ਸ਼ੂਮ ਨੂੰ, ਸ਼ੂਮਣਾ। ਇੱਕ ਹੁੰਦਾ ਲਾਲਚੀ, ਜਿਹਨੂੰ ਹਰ ਚੀਜ਼ ਦਾ ਲਾਲਚ ਹੈ। ਇੱਕ ਲਾਲਚੀ ਤੋਂ ਵੀ ਉੱਪਰਲੀ ਅਵਸਥਾ ਦਾ ਮਾਲਕ ਹੈ, ਉਹਨੂੰ ਉਹਨੂੰ ਸੂਮਣਾ ਕਹਿ ਦਿੰਦੇ ਹਾਂ ਆਪਾਂ, ਜਿਹੜਾ ਰੁਪਈਆ ਕੱਢ ਕੇ ਰਾਜੀ ਨਹੀਂ, ਇਕੱਠਾ ਹੀ ਕਰੀ ਜਾਣਾ ਉਹਨੇ ਬਸ। ਇਹਨੂੰ ਸੁਖਮਨੀ ਸਾਹਿਬ ਦੇ ਵਿੱਚ ਵੀ ਕਿਹਾ, ਜਿਉ ਕਿਰਪਨ ਕੇ ਨਿਰਾਰਤ ਦਾਮ। ਬਈ ਉਹਦੇ ਕੋਲ ਪੈਸਾ ਬਹੁਤ ਹੈ ਪਰ ਉਹਦੇ ਕੰਮ ਦਾ ਹੈ ਨਹੀਂ। ਕਿਉਂ ਨਹੀਂ ਹੈ ਉਹਦੇ ਕੰਮ ਦਾ? ਖਰਚਣਾ ਹੀ ਹੈ ਨਹੀਂ। ਜਦੋਂ ਮੇਰੇ ਸੱਟ ਵੱਜੀ ਹੈ, ਮੱਲਮ ਪੱਟੀ ਮੇਰੇ ਕੋਲ ਪਈ ਹੈ, ਪਰ ਜਦੋਂ ਮੈਂ ਕਰਨੀ ਓ ਨਹੀਂ ਤੇ ਫਿਰ ਮੇਰੇ ਕਿਸ ਕੰਮ ਦੀ? ਸੂਮਣੇ ਦਾ ਸੁਭਾਅ ਇਦਾਂ ਦਾ ਹੁੰਦਾ। ਹੁਣ ਇਦਾਂ ਦਾ ਇੱਕ ਨੌਜਵਾਨ ਵਿਆਹਿਆ ਵਰਿਆ, ਤਲਾਕ ਹੋ ਗਿਆ। ਕਿਹੜੀ ਗੱਲੋਂ? ਸਰਕਾਰੀ ਨੌਕਰੀ ਕਰਦਾ ਹੈ, ਹਸਪਤਾਲ 'ਚ ਲੱਗਿਆ ਹੈ, ਪਰ ਰੁਪਈਆ ਨਹੀਂ ਖਰਚਣਾ ਆਪਣੀ ਘਰ ਦੀ ਤੇ। ਅਗਲੀ ਕਹਿੰਦੀ ਮੈਂ ਭੁੱਖਿਆਂ ਮਰਨਾ ਇੱਥੇ, ਮੈਂ ਆਪਦੇ ਪਿਓਕਿਆਂ ਦੇ ਚੰਗੀ ਹਾਂ। ਮੁੜ ਗਈ। ਇੰਨਾ ਕੁ ਸੂਮਣਾ ਕਿ ਆਪ ਦੀ ਸਾਰੀ ਦੀ ਸਾਰੀ ਤਨਖਾਹ ਬੈਂਕ 'ਚ ਹੀ ਰੱਖਣੀ ਹੈ, ਕਢਾਣੀ ਨਹੀਂ। ਜਿਹੜੀ ਮਾਂ ਨੂੰ ਪੈਨਸ਼ਨ ਮਿਲਦੀ ਹੈ, ਬਸ ਉਸ ਪੈਨਸ਼ਨ ਦੇ ਨਾਲ ਘਰ ਦਾ ਗੁਜ਼ਾਰਾ ਹੋਏਗਾ, ਭਾਵੇਂ ਉਹ ਬਹੁਤ ਥੋੜ੍ਹੀ ਹੋਵੇ ਪੈਨਸ਼ਨ, ਪਰ ਇਹ ਇਹਦੇ 'ਚ ਹੀ ਗੁਜ਼ਾਰਾ ਕਰਨਾ ਹੈ ਮਾਂ ਆਪਾਂ ਨੇ। ਕਰੀ ਗਿਆ। ਐਦਾਂ ਦੇ ਲੋਕ ਬਿਮਾਰ ਪੈਣ ਤੇ ਦਵਾਈ ਵੀ ਨਹੀਂ ਲੈਣ ਜਾਂਦੇ ਵੀ ਛੱਡ ਪਰੇ, ਦੋ ਸੌ ਢਾਈ ਸੌ ਦਾ ਖਰਚਾ ਹੀ ਹੋਏਗਾ, ਐਦਾਂ ਹੀ ਠੀਕ ਹੋ ਜਾਣਾ। ਕਰਦਿਆਂ ਕਰਾਂਦਿਆਂ ਟੀਬੀ ਹੋ ਗਈ। ਹੁਣ ਟੀਬੀ ਦਾ ਇਲਾਜ ਤਾਂ ਮੁਫਤ ਹੈ ਭਰਾ, ਉਹ ਤਾਂ ਕਰਾ ਲੈ, ਖੁਰਾਕ ਤਾਂ ਚੰਗੀ ਖਾ ਲੈ, ਉਹ ਵੀ ਨਾ ਖਾਧੀ, ਮਰ ਗਿਆ। ਬੈਂਕ ਦੇ ਵਿੱਚ ਸੱਤਰ ਲੱਖ ਰੁਪਈਆ ਛੱਡ ਕੇ ਮਰ ਗਿਆ।
ਆਏ ਜੀ, ਪੈਸਾ ਹੋਣ ਦੇ ਬਾਵਜੂਦ ਵੀ ਉਹਦੇ ਕੰਮ ਨਹੀਂ ਆਇਆ, ਕਿਉਂਕਿ ਅੰਦਰਲਾ ਸੁਭਾਅ ਸੂਮਣਾ ਨਾ। ਇੱਥੇ ਵੀ ਇਹੀ ਗੱਲ ਆਖੀ ਹੈ ਵੀ ਭਾਵੇਂ ਤੂੰ ਐਦਾਂ ਦਾ ਕਿੰਨਾ ਹੀ ਸੂਮਣਾ ਹੋ ਜਾਏ, ਵੀ ਤੈਨੂੰ ਮਾਇਆ ਨਾਲ ਇੰਨਾ ਪਿਆਰ ਹੈ ਵੀ ਤੂੰ ਇਕੱਠੀ ਤਾਂ ਕਰੇ ਪਰ ਖਰਚੇ ਨਾ। ਗੁੱਸਾ ਬਹੁਤ ਆਉਂਦਾ ਹੈ, ਕਾਮ ਅੰਦਰ ਬਹੁਤ ਹੈ। ਚਾਰੇ ਕਿਲਵਿਖ ਉਨ ਅਘ ਕੀਏ, ਹੋਆ ਅਸੁਰ ਸੰਘਾਰ। ਭਾਵੇਂ ਤੈਨੂੰ ਚਾਰੇ ਦੇ ਚਾਰੇ ਪਾਪ ਜਿਹੜੇ ਨੇ ਉਹ ਤੈਨੂੰ ਆ ਕੇ ਘੇਰ ਕੇ ਤੈਨੂੰ ਮਾਰ ਦੇਣ, ਆਤਮਾ ਨੂੰ ਮਾਰ ਦੇਣ, ਇੰਨਾ ਕੁ ਬੰਦਾ ਪਾਪੀ ਬਣ ਗਿਆ। ਚਾਰੇ ਕਿਲਵਿਖ, ਚਾਰੇ ਨਦੀਆਂ ਨੇ ਜੀ, ਹੰਸ ਹੇਤ ਲੋਭ ਕੋਪ, ਚਾਰੇ ਨਦੀਆਂ ਅੱਗ। ਇੰਨਾ ਕੁ ਬੰਦਾ ਮਾੜੇ ਸੁਭਾਅ ਦਾ ਹੋ ਗਿਆ, ਇੰਨਾ ਕੁ ਨਿਰਦਈ ਹੋ ਗਿਆ, ਇੰਨਾ ਕੁ ਦੂਜਿਆਂ ਦੇ ਉੱਤੇ ਜ਼ੁਲਮ ਢਾਉਣ ਵਾਲਾ ਬੰਦਾ ਬਣ ਗਿਆ ਕਿ ਲੋਕ ਕਹਿੰਦੇ ਨੇ ਵੀ ਇਹਨੂੰ ਮਾਰ ਦੋ ਚੰਗਾ ਹੈ। ਲੋਕ ਸਾਨੂੰ ਰਾਵਣ ਵਰਗਾ ਸਮਝਣ ਲੱਗ ਪੈਣ, ਸਾਡੇ ਮਰੇ ਤੇ ਲੋਕ ਅਰਦਾਸਾਂ ਕਰਨ ਵੀ ਮਰ ਜੇ, ਤੇ ਜਿੱਦਾਂ ਅੱਜ ਤੱਕ ਰਾਵਣ ਦੇ ਪੁਤਲੇ ਫੂਕੇ ਜਾਂਦੇ ਨੇ, ਲੋਕ ਐਦਾਂ ਖੁਸ਼ੀਆਂ ਮਨਾਉਣ, ਐਡੇ ਅਸੀਂ ਮਾੜੇ ਹੋ ਜਾਈਏ। ਪਰ ਪਾਤਸ਼ਾਹ ਜੀ ਆਖਦੇ ਨੇ, ਕਹਿੰਦੇ ਨੇ ਇਸ ਦੇ ਬਾਵਜੂਦ ਪੋਥੀ ਗੀਤ ਕਵਿਤ ਕਵਿਤ ਕਿਛ ਕਦੇ ਨਾ ਕਰਨ ਧਰਿਆ, ਨਾ ਕੋਈ ਧਰਮ ਗ੍ਰੰਥ ਪੜ੍ਹਿਆ, ਨਾ ਕੋਈ ਧਾਰਮਿਕ ਬੋਲ, ਧਾਰਮਿਕ ਪੰਕਤੀਆਂ, ਧਾਰਮਿਕ ਗ੍ਰੰਥ ਦੀਆਂ ਸ਼ਰੂਤੀਆਂ ਕਦੇ ਕੰਨਾਂ 'ਚ ਸੁਣੀਆਂ। ਪ੍ਰੋਪਰ ਨਾਸਤਕ ਇੱਕ ਨੰਬਰ ਦਾ। ਚਿੱਤ ਆਵੈ ਉਸ ਪਾਰ ਬ੍ਰਹਮ, ਤਾਂ ਨਿਮਖ ਸਿਮਰਤ ਤਰਿਆ। ਐਸੇ ਅੱਤ ਦਰਜੇ ਦੇ ਨਾਸਤਕ, ਕਾਮੀ, ਕ੍ਰੋਧੀ, ਚਤਰ ਚਲਾਕ, ਲਾਲਚੀ ਬੰਦਾ, ਅੱਤ ਦਰਜੇ ਦਾ ਪਾਪੀ ਬੰਦਾ, ਜੇਕਰ ਕਿਤੇ ਉਹਨੂੰ ਪਰਮਾਤਮਾ ਚੇਤਾ ਆ ਜਾਏ, ਰੱਬ ਚੇਤਾ ਆ ਜਾਏ, ਤਾਂ ਕਿਨਕਾ ਏਕ ਜਿਸ ਜੀ ਬਸਾਵੈ, ਤਾਂ ਕੀ ਮਹਿਮਾ ਗਨੀ ਨਾ ਆਵੇ। ਉਹ ਵੀ ਇੰਨਾ ਵਡਿਆਉਣ ਯੋਗ ਹੋ ਜਾਂਦਾ ਹੈ, ਬਿਆਨ ਨਹੀਂ ਕੀਤਾ ਜਾ ਸਕਦਾ। ਉਹਨਾਂ ਦੇ ਵਿੱਚੋਂ ਸੱਜਣ ਠੱਗ ਵੀ ਹੋਇਆ ਇੱਕ, ਪਤਾ ਨਹੀਂ ਕਿੰਨਿਆਂ ਲੋਕਾਂ ਦਾ ਘਾਣ ਕਰਿਆ ਇਸ ਸੱਜਣ ਨੇ, ਪਰ ਗੁਰੂ ਨਾਨਕ ਨੇ ਭਾਈ ਸੱਜਣ ਬਣਾਤਾ। ਕੋਡੇ ਰਾਖਸ਼ ਨੇ ਕਿੰਨੇ ਬੰਦੇ ਖਾਧੇ ਐ, ਗੁਰੂ ਨਾਨਕ ਸਾਹਿਬ ਸਤਿਗੁਰ ਪਾਤਸ਼ਾਹ ਜੀ ਨੇ ਭਾਈ ਕੋਢਾ ਬਣਾਤਾ, ਜੀਵਨ ਤਬਦੀਲ ਕਰਕੇ ਰੱਖਤਾ। ਮੁੜ ਕੇ ਉਹ ਬੰਦੇ ਖਾਣੋਂ ਹਟ ਗਿਆ। ਸੱਜਣ ਠੱਗ ਬੰਦਿਆਂ ਨੂੰ ਲੁੱਟਣੋਂ ਬੰਦ ਹੋ ਗਿਆ। ਹੁਣ ਉਹਨੇ ਸਗੋਂ ਧਰਮਸਾਲ ਖੋਲ੍ਹ ਕੇ ਲੋਕਾਂ ਦੇ ਉੱਪਰ ਲੁਟਾਉਣਾ ਸ਼ੁਰੂ ਕਰਤਾ, ਉਹਨਾਂ ਦੀ ਸੇਵਾ ਕਰਨੀ, ਆਓ ਭਗਤ ਕਰਨੀ ਸ਼ੁਰੂ ਕਰਤੀ। ਜ਼ਿੰਦਗੀ ਬਦਲ ਗਈ ਨਾ। ਬਿਧੀ ਚੰਦ ਕਿਸੇ ਵੇਲੇ ਚੋਟੀ ਦਾ ਚੋਰ ਸੀ, ਹੱਥ 'ਚ ਨਹੀਂ ਸੀ ਆਉਂਦਾ ਕਦੇ ਕਿਸੇ ਦੇ, ਪਰ ਭਾਈ ਬਿਧੀ ਚੰਦ ਦੀ ਬੰਸ ਅੱਜ ਵੀ ਚੱਲਦੀ ਹੈ, ਅੱਜ ਵੀ ਬੜਾ ਮਾਣ ਹੈ, ਕਿਉਂਕਿ ਬਿਧੀ ਚੰਦ ਗੁਰੂ ਦੇ ਲੜ ਲੱਗ ਗਿਆ, ਜੀਵਨ ਬਦਲ ਗਿਆ। ਇਹ ਤਾਂ ਗੱਲਾਂ ਬਾਤਾਂ ਹੋ ਰਹੀਆਂ ਨੇ ਗੁਰੂ ਪਿਆਰਿਓ ਉਹਨਾਂ ਦੀਆਂ ਜਿਨ੍ਹਾਂ ਨੇ ਬੇਹੱਦ ਗਿਰੇ ਹੋਏ ਦਰਜੇ ਦੇ ਹੋਣ ਦੇ ਬਾਵਜੂਦ ਵੀ ਆਪ ਦੀ ਸੁਰਤ ਦੇ ਅੰਦਰ ਪਰਮਾਤਮਾ ਨੂੰ ਟਿਕਾ ਲਿਆ। ਪਰ ਸ਼ਬਦ ਦੇ ਜਿਹੜੇ ਅਗਲੇ ਬੰਦ ਨੇ, ਉਹਦੇ 'ਚ ਇਹਦੇ ਨਾਲੋਂ ਉਲਟੀ ਗੱਲਬਾਤ ਬਿਆਨ ਕੀਤੀ ਹੈ। ਕੋਈ ਕਿੱਡਾ ਧਰਮੀ ਬਣਨ ਦੀ ਕੋਸ਼ਿਸ਼ ਕਰੇ, ਕਿੱਡਾ ਅਮੀਰ ਹੋ ਜਾਏ, ਹੋਰ ਬਥੇਰਾ ਕੁਝ, ਪਰ ਜੇ ਉਹਨੂੰ ਰੱਬ ਚੇਤਾ ਨਹੀਂ ਨਾ ਹੈ ਤਾਂ ਫਿਰ ਉਹਦੇ ਵਰਗਾ ਨਰਕਧਾਰੀ ਕੋਈ ਨਹੀਂ। ਰਹਿੰਦੀਆਂ ਸ਼ਬਦ ਦੀਆਂ ਵਿਚਾਰਾਂ ਅਸੀਂ ਯਤਨ ਕਰਾਂਗੇ, ਅਗਲੇਰਿਆਂ ਦੀਵਾਨਾਂ ਦੇ ਵਿੱਚ ਸਾਂਝੀਆਂ ਕਰਾਂਗੇ। ਅੱਜ ਸਮਾਂ ਸਾਨੂੰ ਬਹੁਤੀ ਇਜਾਜ਼ਤ ਨਹੀਂ ਦਿੰਦਾ, ਸੋ ਇਸ ਕਰਕੇ ਇੰਨੀਆਂ ਕੁ ਹਾਜ਼ਰੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ। ਅੰਤ ਵਿੱਚ ਸਨਿਮਰ ਫਤਿਹ ਪ੍ਰਵਾਨੋ ਦੇਵੋ ਜੀ ਅਸੀਸ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।